ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਕੁਝ ਜਿਹੜੇ Stiching ਸੂਟ ਹੈਗੇ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਸਾਰੇ ਬਹੁਤ ਜ਼ਿਆਦਾ ਡਿਮਾਂਡ ਕਰਦੇ ਆ ਕਿ ਅੱਜ ਕੱਲ੍ਹ ਜਿਵੇਂ ਪ੍ਰਿੰਟਡ ਸ਼ਰਟਸ ਦਾ ਟ੍ਰੈਂਡ ਹੈ, ਉਹਦੇ ਨਾਲ ਆਪਾਂ ਪਲੇਨ ਪਲੇਨ ਬਾਟਮ ਬਣਾਉਣੇ ਹੈਗੇ ਆ। ਸੋ ਉਹਨੂੰ ਅਸੀਂ ਕਈ ਵਾਰ ਲੇਸਿਸ ਨਾਲ ਵੀ ਫਿਨਿਸ਼ ਕਰਦੇ ਹਾਂ, ਕਈ ਵਾਰ ਆਪਾਂ ਵਰਕ ਨਾਲ ਵੀ ਫਿਨਿਸ਼ ਕਰਦੇ ਹਾਂ। ਸੋ ਜਿਹੜੇ ਵਰਕ ਨਾਲ ਆ ਉਹਦੀ ਰੇਂਜ ਹੈ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਜਿਵੇਂ ਸਲਵਾਰ ਦੇ ਆਪਣੇ ਦੋ ਪੇਅਰ ਹੁੰਦੇ ਆ, ਸੋ ਉਸ ਤਰ੍ਹਾਂ ਉਹਨਾਂ ਨੂੰ ਵਰਕ ਕਰਦੇ ਆ ਜੀ, ਸ਼ਰਟ ਦੇ ਵਿੱਚ ਪਿੰਟੈਕਸ ਦਿੰਦੇ ਆ, ਇਨਸਰਟ ਲੇਸਿਸ ਦਿੰਦੇ ਆ। ਸੋ ਉਹਦੇ ਨਾਲ ਜਿਹੜਾ ਪ੍ਰਾਈਜ਼ ਹੈ ਆਪਣੇ ਆਪ ਅਪ ਹੋ ਜਾਂਦਾ ਹੈ। ਤੁਸੀਂ ਜਦੋਂ ਟਾਈ ਡਾਈ ਕਰਦੇ ਹੋ, ਤੁਸੀਂ ਜਿੰਨੇ ਵੀ ਕਲਰ ਜਿਵੇਂ ਇੱਕ ਦੁਪੱਟੇ ਦੇ ਵਿੱਚ ਪਾਉਂਗੇ ਤਾਂ ਤਿੰਨ ਚਾਰ ਕਲਰ ਆਲਮੋਸਟ ਇੱਕ ਸੂਟ ਦੇ ਵਿੱਚ ਹੁੰਦੇ ਆ, ਅਤੇ ਆਪਾਂ ਉਹ ਦੁਪੱਟੇ ਦੇ ਵਿੱਚ ਪਾਉਂਦੇ ਆ ਤਾਂ 450, 400 ਹੈ ਜਿਹੜਾ ਡਾਈ ਆਪਣੀ ਹੋ ਜਾਂਦੀ ਹੈ, ਕਿਉਂਕਿ ਉਹ ਡਿਜ਼ਾਈਨਿੰਗ ਦੇ ਸਾਰੇ ਜਿਵੇਂ ਆਪਣੇ ਤੋਂ ਅਲੱਗ-ਅਲੱਗ ਜਿਵੇਂ ਆਪਾਂ ਡਿਜ਼ਾਈਨਿੰਗ ਕਰਵਾਉਣੇ ਹੈਗੇ ਆ, ਸੋ ਉਸ ਤਰ੍ਹਾਂ ਜਿਹੜੀ ਉਹਦੀ ਪ੍ਰਾਈਸ ਹੋ ਜਾਂਦੀ ਹੈ। ਆਪਾਂ ਜਿਵੇਂ ਹਰ ਇੱਕ ਜਿਹੜਾ ਦੁਪੱਟਾ ਹੈਗਾ ਜੀ ਉਹ ਪਿਓਰ ਦਾ ਯੂਜ਼ ਕਰਦੇ ਹਾਂ, ਚਾਹੇ ਉਹ ਸੁਪਰ ਨੈਟ ਹੋਵੇ, ਚਾਹੇ ਆਪਣੇ ਕੋਲੇ ਔਰਗੈਂਜ਼ਾ ਹੋਵੇ ਜਾਂ ਪਿਓਰ ਕੋਟਾ ਹੋਵੇ। ਸੋ ਪਿਓਰ ਕੋਟਾ ਦੀ ਰੇਂਜ ਵੀ ਕਾਫੀ ਹੈਗੀ ਹੈ। ਸੋ 450 ਤੁਸੀਂ ਡਾਈ ਦਾ ਲਗਾਓਗੇ, ਪਲੱਸ ਜਿਹੜਾ ਲੇਸਿਸ ਲਗਾਓਗੇ, ਸੋ ਫਿਰ ਜਿਹੜਾ ਦੁਪੱਟਾ ਹੈਗਾ ਉਹ ਵੀ ਕੋਸਟਲੀ ਹੋ ਜਾਂਦਾ ਹੈ। ਸੂਟ ਦੇ ਵਿੱਚ ਲੇਸਿਸ ਪਾਉਂਦੇ ਆ, ਸੋ ਜਿਹੜੀ ਰੇਂਜ ਹੈਗੀ ਹੈ ਇਸ ਤਰ੍ਹਾਂ ਸਟੈਪ ਬਾਏ ਸਟੈਪ ਆ ਜਿਹੜੀ ਅਪ ਹੁੰਦੀ ਜਾਂਦੀ ਹੈਗੀ ਆ। ਸੋ ਜਿਵੇਂ ਕਾਫੀ ਜਿਹੜੇ ਪ੍ਰਿੰਟਡ ਸੂਟਸ ਆਪਾਂ ਤੁਹਾਡੇ ਨਾਲ ਸ਼ਰਟਸ ਸ਼ੇਅਰ ਕੀਤੀਆਂ ਸੀਗੀਆਂ, ਸੋ ਉਹਨਾਂ ਦੇ ਵਿੱਚੋਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਤੁਸੀਂ Stiching ਆਈਡੀਆ ਦੇ ਅਕੋਰਡਿੰਗ ਕਿਸ ਤਰ੍ਹਾਂ ਜਿਵੇਂ ਸੂਟ ਆ ਸਟਿਚ ਕਰਵਾ ਸਕਦੇ ਹੋ। ਸੋ ਕਈ ਵਾਰ ਸੇਮ ਪ੍ਰਿੰਟ ਕਿਸੇ ਦਾ ਸੂਟ ਦਾ ਵੀ ਨਹੀਂ ਮਿਲਦਾ, ਕਿਉਂਕਿ ਨਾ ਹੀ ਅਸੀਂ ਇੰਨਾ ਸਟੱਫ ਆ ਜਿਹੜਾ ਲੈ ਕੇ ਰੱਖਦੇ ਹੈਗੇ ਆ ਕਿ ਅਸੀਂ ਪ੍ਰਿੰਟਡ ਸੂਟ ਦਾ ਜਦੋਂ ਆਪਾਂ ਸਿਰਫ ਆਰਡਰ 'ਤੇ ਬਣਾਈਦੇ ਆ। ਜਿਵੇਂ ਕਿ ਆਪਣੇ ਇੱਕ ਬਾਹਰਲੇ ਕਸਟਮਰ ਹੈਗੇ ਜਿਹੜੇ ਆਪਣੇ ਪੁਰਾਣੇ ਜੁੜੇ ਹੋਏ ਆ, ਸੋ ਉਹਨਾਂ ਨੂੰ ਆਪਣੀ ਚੋਇਸ ਦਾ ਪਤਾ ਹੈਗਾ। ਤੁਹਾਨੂੰ ਵੀ ਜਿਵੇਂ ਅਗਰ ਤੁਸੀਂ ਡੇਲੀ ਦੇਖਦੇ ਹੋ ਤਾਂ ਤੁਹਾਨੂੰ ਆਪਣੀ ਚੋਇਸ ਦਾ ਜਿਹੜਾ ਪਤਾ ਚੱਲ ਗਿਆ ਹੋਊਗਾ। ਸੋ ਤੁਸੀਂ ਵੀ ਅਗਰ ਸੋਬਰ ਸਿੰਪਲ ਜਿਵੇਂ ਆਪਾਂ ਸੂਟ ਬਣਾਉਣੇ ਹੈਗੇ ਆ, ਸੋ ਤੁਸੀਂ ਕਹਿ ਸਕਦੇ ਹੋ। ਕਈ ਵਾਰ ਕੀ ਹੁੰਦਾ ਹੈ ਕਿ ਕਸਟਮਰ ਆ ਜਿਹੜਾ ਆਪਣੇ ਕੋਲੋਂ ਪਿਕਚਰਸ ਦੀ ਡਿਮਾਂਡ ਕਰਦਾ ਹੈ ਕਿ ਤੁਸੀਂ ਸ਼ੋਪ 'ਤੇ ਜਾ ਕੇ ਜਿਹੜਾ ਪਿਕਚਰਸ ਭੇਜੋ ਪਲੀਜ਼। ਉਹ ਅਸੀਂ ਨਹੀਂ ਕਰਦੇ ਜੀ। ਉਹ ਅਸੀਂ ਤੁਸੀਂ ਡਾਰਕ ਸ਼ੇਡ ਦਾ ਜ਼ਰੂਰ ਦੇ ਸਕਦੇ ਹੋ ਵੀ ਸਾਨੂੰ ਯੈਲੋ ਸ਼ੇਡ ਚਾਹੀਦਾ ਹੈ ਜਾਂ ਪਿੰਕ ਸ਼ੇਡ ਚਾਹੀਦਾ। ਸੋ ਉਹਦੇ ਵਿੱਚ ਅਸੀਂ ਪ੍ਰਿੰਟਿੰਗ ਜੋ ਵੀ ਸਾਨੂੰ ਮਿਲਦੀ ਅਸੀਂ ਲੈਂਦੇ ਹਾਂ, ਕਿਉਂਕਿ ਕੋਈ ਵੀ ਦੁਕਾਨਦਾਰ ਵੀ ਇਹ ਨਹੀਂ ਚਾਹੁੰਦਾ ਕਿ ਸਾਡੇ ਪਿਕਚਰਸ ਜੇ ਆਪਾਂ ਭੇਜੀਏ ਤਾਂ ਕੋਈ ਵੀ ਇੰਨਾ ਫਰੀ ਨਹੀਂ ਹੈਗਾ। ਸੋ ਤੁਹਾਨੂੰ ਜੇ ਅਗਰ ਤੁਸੀਂ ਪ੍ਰਿੰਟਡ ਸੂਟ ਬਣਾਉਣੇ ਹੈਗੇ ਆ ਤਾਂ ਤੁਸੀਂ ਸਾਡੇ 'ਤੇ ਛੱਡ ਸਕਦੇ ਹੋ। ਸੋ ਕਿਉਂਕਿ ਆਪਾਂ ਕਾਫੀ ਸੂਟ ਦਿਖਾਏ ਹੈਗੇ ਆ ਤੁਹਾਨੂੰ, ਪ੍ਰਿੰਟ ਦਿਖਾਏ ਆ, ਸੋ ਆਪਾਂ ਨੂੰ ਚੋਇਸ ਦਾ ਜਿਹੜਾ ਆਈਡੀਆ ਹੋ ਜਾਂਦਾ ਹੈ। ਅਗਰ ਤੁਹਾਡੀ ਵੀ ਆਪਣੇ ਨਾਲ ਸਿਮਿਲਰ ਜਿਹੜੀ ਚੋਇਸ ਹੈਗੀ ਆ ਤਾਂ ਤੁਸੀਂ ਵੀ ਆਰਡਰ ਕਰ ਸਕਦੇ ਹੋ। ਜਿਵੇਂ ਕਿ ਇਹ ਸਟੱਫ ਹੈ, ਜਿਵੇਂ ਕਾਫੀ ਟਾਈਮ ਪਹਿਲਾਂ ਦਾ ਇਹ ਮੇਰਾ ਆਪਣਾ ਹੀ ਸੂਟ ਹੈ, ਲਿਲਨ ਦੇ ਵਿੱਚ ਸਟੱਫ ਇਹ ਪ੍ਰਿੰਟ ਆਏ ਸੀ। ਸੋ ਇਹਦੇ ਨੀਚੇ ਆਪਾਂ ਜਿਵੇਂ ਇਹਨੂੰ ਐਂਕਰਿੰਗ ਕੀਤਾ ਹੋਇਆ ਜੀ। ਜਿਵੇਂ ਕਾਫੀ ਜਿੰਨੇ ਕਲਰ ਹੈਗੇ ਉਹਦੇ ਨਾਲ ਬਾਟਮ ਨਾਲ ਦਾ ਪਲੇਨ ਸਟੱਫ ਲਗਾ ਕੇ ਉਹਨੂੰ ਐਂਕਰਿੰਗ ਕੀਤਾ ਹੋਇਆ, ਵਿੱਚ ਇਹਦੀ ਜਿਹੜੀ ਲੇਸ ਆਪਾਂ ਇਨਸਰਟ ਕੀਤੀ ਹੋਈ ਹੈ। ਸੋ ਇਹਨੂੰ ਥੋੜ੍ਹਾ ਜਿਹਾ ਡਿਜ਼ਾਈਨਿੰਗ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੇਮ ਹੀ ਆਪਾਂ ਜਿਵੇਂ ਇਸ ਤਰ੍ਹਾਂ ਗਲੇ 'ਤੇ ਡਿਜ਼ਾਈਨਿੰਗ ਦਿੱਤੀ ਹੋਈ ਹੈ, ਇਸੇ ਤਰ੍ਹਾਂ ਜਿਵੇਂ ਬਾਜੂ 'ਤੇ ਡਿਜ਼ਾਈਨਿੰਗ ਦਿੱਤੀ ਹੋਈ ਹੈ। ਸੋ ਇਹਦੇ ਨਾਲ ਥੋੜ੍ਹਾ ਜਿਹਾ ਡਿਫਰੈਂਟ ਜਿਹਾ ਸੂਟ ਆ ਜਿਹੜਾ ਬਣ ਜਾਂਦਾ ਹੈਗਾ। ਸੋ ਇਹ ਦੇਖੋ ਜੀ। ਸੋ ਇਹਦੇ ਨਾਲ ਆਪਾਂ ਜਿਵੇਂ ਬਰਾਊਨ ਹੈ ਜਿਹੜਾ ਆਪਾਂ ਪਲੇਨ ਆ ਜਿਹੜਾ ਪਲਾਜ਼ੋ ਕੀਤਾ ਹੋਇਆ। ਪਲਾਜ਼ੋ 'ਚ ਆਪਾਂ ਕੁਛ ਨਹੀਂ ਦਿੱਤਾ, ਤੁਸੀਂ ਕਰਵਾ ਸਕਦੇ ਹੋ ਕਿਉਂਕਿ ਆਲਰੇਡੀ ਮੇਰੇ ਕਾਫੀ ਪਲਾਜ਼ੋ ਦੇ ਵਿੱਚ ਸੇਮ ਸੇਮ ਜਿਵੇਂ ਲੇਸਿਸ ਦਾ ਪੈਟਰਨ ਹੋ ਗਿਆ। ਸੋ ਇਹ ਹੈਗਾ ਜੀ ਇਹਦੇ ਨਾਲ ਜਿਵੇਂ ਬਹੁਤ ਹੀ ਘੱਟ ਜਿਵੇਂ ਕਲਰ ਕਰਕੇ ਟਾਈ ਡਾਈ ਕੀਤਾ, ਕਿਉਂਕਿ ਮੈਨੂੰ ਬਰਾਊਨ ਕਲਰ ਆਲਰੇਡੀ ਕਾਫੀ ਪਸੰਦ ਹੈ। ਇਹਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਟੱਚ ਹੀ ਜਿਵੇਂ ਆਪਾਂ ਚਾਹੁੰਦੇ ਹੈਗੇ ਹਾਂ ਕਿ ਪ੍ਰਿੰਟ ਦਾ ਹੋਵੇ, ਸੋ ਉਸ ਤਰ੍ਹਾਂ ਆਪਾਂ ਇਹਦੇ ਵਿੱਚ ਟਾਈ ਡਾਈ ਕੀਤਾ ਹੋਇਆ। ਸੋ ਇਹ ਬੇਸ ਕਲਰ ਹੋ ਗਿਆ, ਗ੍ਰੀਨ ਹੋ ਗਿਆ, ਫਰੋਜ਼ੀ ਹੋ ਗਿਆ, ਗ੍ਰੀਨਿਸ਼ ਰੈੱਡ ਹੋ ਗਿਆ, 4-5 ਕਲਰ ਆਲਰੇਡੀ ਇੱਕ ਦੁਪੱਟੇ 'ਚ ਹੋ ਜਾਂਦੇ ਆ। ਸੋ ਉਹਦੇ ਅਕੋਰਡਿੰਗ ਜਿਵੇਂ 100 ਰੁਪੀਸ ਦੇ ਅਕੋਰਡਿੰਗ ਵੀ ਜੇ ਉਹ ਲੈਂਦੇ ਹੈਗੇ ਆ ਪੇਮੈਂਟ, ਤਾਂ ਉਸ ਨਾਲ 450 ਜਾਂ 500 ਜਿਹੜਾ ਤੁਹਾਡੇ ਡਾਈ ਦਾ ਬਣ ਜਾਂਦਾ ਹੈਗਾ। ਔਰ ਜਿਵੇਂ ਆਪਾਂ ਇਹ ਜਾਰਜਟ ਦਾ ਸ਼ਰਟ ਹੈ ਜੀ, ਇਹਨੂੰ ਆਪਾਂ ਏ ਸ਼ੇਪ ਬਣਾਇਆ ਹੈਗਾ। ਸੋ ਤੁਸੀਂ ਵੀ ਏ ਸ਼ੇਪ ਬਣਾ ਸਕਦੇ ਹੋ। ਸੋ ਇਹਦੇ ਵਿੱਚ ਆਪਾਂ ਕਲੀਆਂ ਦਿੱਤੀਆਂ ਹੋਈਆਂ ਜੀ, ਕਲੀਆਂ ਪਾਈਆਂ ਹੋਈਆਂ। ਸੋ ਇਹਦੇ ਨਾਲ ਜਿਹੜਾ ਕਲੀਆਂ ਪਾਉਣ ਨਾਲ ਥੋੜ੍ਹੀ ਡਿਫਰੈਂਟ ਜਿਹੀ ਗ੍ਰੇਸ ਆ ਜਾਂਦੀ ਹੈ। ਸੋ ਆਪਾਂ ਸਿੰਪਲ ਸ਼ਰਟ ਰੱਖਿਆ ਹੈਗਾ, ਉੱਪਰ ਸਿਰਫ ਇਸ ਤਰ੍ਹਾਂ ਯੋਕ ਪਾ ਕੇ ਇਹਨੂੰ ਪਿੰਟੈਕਸ ਕੀਤਾ ਹੋਇਆ ਉੱਪਰਲੀ ਸਾਈਡ, ਔਰ ਇਸ ਤਰ੍ਹਾਂ ਬਾਜੂ ਬੈਲ ਬਾਜੂ ਕਰਕੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਲੇਸ ਪਾਈ ਹੋਈ ਹੈ। ਔਰ ਇਹਦੇ ਨਾਲ ਆਪਾਂ ਸਟ੍ਰੇਟ ਬਾਟਮ ਕੀਤੀ ਹੋਈ ਹੈ, ਬਾਟਮ ਦੇ ਵਿੱਚ ਵੀ ਸੇਮ ਲੇਸ ਵਿਦ ਪਿੰਟੈਕਸ ਦਿੱਤੇ ਹੋਏ ਆ। ਸੋ ਤੁਸੀਂ ਇਸ ਤਰ੍ਹਾਂ ਦਾ ਕੁਛ ਵੀ ਆਈਡੀਆ ਜਿਹੜਾ ਇਸ ਤਰ੍ਹਾਂ ਆਪਾਂ ਇਹਦੇ ਨਾਲ ਕਾਫੀ ਕਲਰਸ ਦਾ ਟਾਈ ਡਾਈ ਦੁਪੱਟਾ ਕੀਤਾ ਹੋਇਆ। ਹਜੇ ਆਪਾਂ ਇਹਨੂੰ ਲੇਸ ਆ ਜਿਹੜੀ ਦੇਣੀ ਹੈਗੀ ਆ। ਸੋ ਤੁਸੀਂ ਵੀ ਇਸ ਦੇ ਅਕੋਰਡਿੰਗ ਕੋਈ ਵੀ ਜਿਹੜਾ ਪ੍ਰਿੰਟ ਹੈ ਜਿਹੜਾ ਤੁਸੀਂ ਕੋਈ ਵੀ ਆਪਾਂ ਆਪਣੇ ਅਕੋਰਡਿੰਗ ਹੈ ਜਿਹੜਾ ਬਣਾ ਸਕਦੇ ਹਾਂ। ਸੋ ਆਪਾਂ ਤੁਹਾਨੂੰ ਕਿਸ ਜਸਟ ਆਈਡੀਆ ਦੇ ਰਹੇ ਸੀ। ਸੋ ਜਿਵੇਂ ਇਹ ਸੂਟ ਹੈਗਾ ਜੀ, ਇਹ ਵੀ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ। ਸੋ ਅਗਰ ਜਿਵੇਂ ਕਈ ਹੈਗੇ ਆ, ਕਈ ਵਾਰ ਕਿਸੇ ਦੀ ਚੋਇਸ ਹੈਗੀ ਹੈ ਜਿਹੜੀ ਥੋੜ੍ਹੀ ਜਿਹੀ ਬਰੋਡ ਪ੍ਰਿੰਟ ਦੀ ਹੁੰਦੀ ਹੈ, ਕਈ ਵਾਰੀ ਤੁਸੀਂ ਛੋਟਾ ਪ੍ਰਿੰਟ ਪਸੰਦ ਕਰਦੇ ਹੋ। ਸੋ ਇਹ ਵੀ ਤੁਸੀਂ ਦੱਸ ਸਕਦੇ ਹੋ ਕਿ ਸਾਨੂੰ ਛੋਟੇ ਪ੍ਰਿੰਟ ਚਾਹੀਦਾ। ਆਪਾਂ ਬਾਟਮ ਨਾਲ ਦਾ ਸਟੱਫ ਹੈ ਜਿਹੜਾ ਬਾਜੂ 'ਤੇ ਲਾਇਆ ਹੋਇਆ। ਸੋ ਇਹਨੂੰ ਇਸ ਤਰ੍ਹਾਂ ਕੱਟ ਵਾਲੀ ਬਾਜੂ ਬਣਾਈ ਹੋਈ ਹੈ। ਸੋ ਇਸ ਤਰ੍ਹਾਂ ਗਲੇ 'ਤੇ ਇਹਨੂੰ ਲਾਇਆ ਹੋਇਆ। ਇਹ ਸ਼ਰਟ ਹੈਗਾ ਜੀ, ਇਹਦੇ ਬਾਟਮ 'ਤੇ ਆਪਾਂ ਸਿੰਪਲ ਸੋਬਰ ਆ ਜਿਹੜਾ ਵਰਕ ਕੀਤਾ ਹੋਇਆ। ਸੋ ਇਸ ਤਰ੍ਹਾਂ ਇਹ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੈਗਾ ਤੇ ਇਹਦੇ ਨਾਲ ਆਪਾਂ ਕਰੀਮ ਦੁਪੱਟਾ ਕਰਕੇ ਸਾਰੇ ਕਲਰ ਦੇ ਜਿਹੜੇ ਵਿੱਚ ਕਲਰ ਪਾਏ ਹੋਏ ਆ। ਸੋ ਇਹ ਵੀ ਆਪਾਂ ਸੁਪਰ ਨੈਟ ਦਾ ਦੁਪੱਟਾ ਯੂਜ਼ ਕੀਤਾ ਤੇ ਇਹਨੂੰ ਬਹੁਤ ਹੀ ਪਿਆਰੀ ਜਿਹੀ ਸਿੰਪਲ ਲੇਸ ਲਾਈ ਹੈਗੀ। ਸੋ ਲੇਸ ਅਸੀਂ ਵਰਕ ਦੇ ਅਕੋਰਡਿੰਗ ਲਾਉਂਦੇ ਹਾਂ ਜੀ, ਵੀ ਜਿਵੇਂ ਵੀ ਤੁਸੀਂ ਵਰਕ ਆ, ਜਿੰਨਾ ਕੁ ਹੈਵੀ ਜਾਂ ਹਲਕਾ ਸੂਟ ਹੈਗਾ, ਉਸ ਦੇ ਅਕੋਰਡਿੰਗ ਆ ਜਿਹੜੀ ਲੇਸ ਲੱਗਦੀ ਹੈ, ਕਿਉਂਕਿ ਜੇ ਅਗਰ ਆਪਾਂ ਇਹਦੇ 'ਤੇ ਬਹੁਤ ਜ਼ਿਆਦਾ ਹੈਵੀ ਲੇਸ ਲਾਉਂਦੇ ਹਾਂ ਤਾਂ ਉਹਦਾ ਕੋਈ ਵੀ ਉਹ ਨਹੀਂ ਹੈਗਾ ਕਿ ਤੁਸੀਂ ਇਹ ਵੀ ਜਿਵੇਂ ਆਪਾਂ ਸਿੰਪਲ ਸ਼ਰਟ ਦੇ ਵਿੱਚ ਸਿਰਫ ਗਲੇ 'ਤੇ ਆਪਾਂ ਕੀਤਾ ਸੀ, ਪਸ਼ਮੀਨਾ ਦਾ ਪ੍ਰਿੰਟ ਹੈਗਾ। ਸੋ ਇਸ ਤਰ੍ਹਾਂ ਦੇ ਪ੍ਰਿੰਟਸ ਆ ਜਿਹੜੇ ਸਰਦੀ ਦੇ ਵਿੱਚ ਮਿਲਦੇ ਆ, ਪਲੀਜ਼ ਹੁਣ ਨਹੀਂ ਮਿਲਣਗੇ ਇਹ ਪ੍ਰਿੰਟ। ਇਹਦੇ ਨਾਲ ਆਪਾਂ ਬਾਟਮ 'ਤੇ ਇਸ ਤਰ੍ਹਾਂ ਦਾ ਵਰਕ ਕੀਤਾ। ਸੋ ਇਹ ਵੀ ਬਹੁਤ ਹੀ ਪਿਆਰਾ ਜਿਵੇਂ ਪ੍ਰਿੰਟ ਹੈਗਾ। ਸੋ ਨੈਕਸਟ ਹੈਗਾ ਜੀ, ਜਿਵੇਂ ਚਨੌਨ ਦੇ ਵਿੱਚ ਆਪਾਂ ਕਾਫੀ ਪ੍ਰਿੰਟਿੰਗ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਇਹ, ਔਰ ਇਹ ਜਿਹੜਾ ਡਿਜ਼ਾਈਨ ਕੀਤਾ ਹੈਗਾ ਆਪਾਂ ਇਹਦੇ ਉੱਪਰ, ਇਹਦੇ ਵੀ ਆਪਾਂ ਗਲੇ 'ਤੇ ਕੋਸ਼ਿਸ਼ ਕੀਤੀ ਹੈ, ਗਲੇ ਨੂੰ ਇਹ ਕਾਲਰ ਵਾਲਾ ਬਣਾਇਆ ਗਲਾ ਔਰ ਬਟਨਸ ਦਿੱਤੇ ਹੋਏ ਆ, ਔਰ ਜਿਹੜੇ ਬਾਜੂ ਹੈਗੇ ਆ, ਬਾਜੂ ਵੀ ਕਫ ਵਾਲੇ ਦਿੱਤੇ ਹੋਏ ਆ। ਸੋ ਸਿੰਪਲ ਕਫ ਵਾਲੀ ਬਾਜੂ ਦਿੱਤੀ ਹੋਈ ਹੈ ਜੀ ਇਸ ਤਰ੍ਹਾਂ, ਔਰ ਇਹਦੀ ਬਾਟਮ 'ਤੇ ਆਪਾਂ ਸਿਰਫ ਇਹ ਵਰਕ ਕੀਤਾ ਹੋਇਆ ਜੀ ਇਸ ਤਰ੍ਹਾਂ। ਸੋ ਇਹ ਬਹੁਤ ਹੀ ਪਿਆਰਾ ਜਿਵੇਂ ਵਰਕ ਹੈ, ਪੌਂਚੇ 'ਤੇ ਤੁਸੀਂ ਕੋਈ ਵੀ ਕਰਵਾ ਸਕਦੇ ਹੋ। ਜਿਵੇਂ ਲਾਸਟ ਸ਼ਰਟ ਹੈਗਾ ਜੀ, ਜਿਵੇਂ ਇਹ ਆਪਾਂ ਵਾਈਟ ਬਾਟਮ ਦੇ ਨਾਲ ਲੇਸ ਆ ਜਿਹੜੀ ਇਨਸਰਟ ਕੀਤੀ ਹੋਈ ਹੈ ਵਿੱਚ, ਇਸ ਤਰ੍ਹਾਂ ਗਲਾ ਬਣਿਆ ਹੋਇਆ ਔਰ ਇਸ ਤਰ੍ਹਾਂ ਬਾਜੂ 'ਤੇ ਆਪਾਂ ਸਿੰਪਲ ਰੱਖਿਆ। ਇਹਦੇ ਨਾਲ ਤੁਸੀਂ ਵਾਈਟ ਬਾਟਮ ਦੇ ਨਾਲ ਇਹ ਹੈ ਜਿਹੜਾ ਸ਼ਰਟ ਹੈ ਵੀਅਰ ਕਰ ਸਕਦੇ ਹੋ, ਜਾਂ ਤੁਸੀਂ ਬੇਬੀ ਪਿੰਕ ਬਣਾ ਕੇ ਉਹਦੇ 'ਤੇ ਵਰਕ ਕਰਵਾ ਸਕਦੇ ਹੋ। ਸੋ ਇਹ ਆਪਣੇ ਕੁਝ ਸੂਟ ਸੀਗੇ ਜੀ ਜੋ ਕਿ Stiching ਦੇ ਤੁਹਾਨੂੰ ਆਈਡੀਆ ਦੇ ਰਹੇ ਸੀ, ਕਿਉਂਕਿ ਜਿਵੇਂ ਕਿ ਇਹ ਸ਼ਰਟਸ ਹੈਗੀਆਂ, ਇਹ ਸ਼ਰਟਸ ਦੇ ਨਾਲ ਤੁਸੀਂ ਵਾਈਟ ਬਾਟਮ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਵਾਈਟ ਬਾਟਮ ਹੈ ਜਿਹੜਾ ਬਣਾ ਸਕਦੇ ਹੋ, ਉਹਦੇ ਤੁਸੀਂ ਵਰਕ ਵੀ ਕਰ ਸਕਦੇ ਹੋ, ਉਹਦੇ 'ਤੇ ਸੈਲਫ ਵਰਕ ਵੀ ਵਾਈਟ ਬਾਟਮ 'ਤੇ ਕਰ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਸੈਲਫ ਆਪਾਂ ਵਰਕ ਕਰਾਂਗੇ ਔਰਗੈਂਜ਼ਾ ਲਗਾ ਕੇ, ਆਪਾਂ ਕਾਫੀ ਵੀਡੀਓ ਦੇ ਵਿੱਚ ਸ਼ੇਅਰ ਕੀਤਾ, ਸੋ ਤੁਸੀਂ ਉਹਨੂੰ ਕਿਸੇ ਹੋਰ ਸੂਟ ਨਾਲ ਵੀ ਰੀਯੂਜ਼ ਵੀ ਕਰ ਸਕਦੇ ਹੋ, ਕਿਉਂਕਿ ਵਾਈਟ ਔਰ ਕਰੀਮ ਬਾਟਮ ਦੇ ਨਾਲ ਆਪਣੇ ਕੋਲੇ ਕਾਫੀ ਸਾਰੇ ਸ਼ਰਟਸ ਹੁੰਦੇ ਆ। ਸੋ ਤੁਸੀਂ ਇਸ ਤਰ੍ਹਾਂ ਉਹਦੇ 'ਤੇ ਨਾਲ ਦਾ ਜਿਹੜਾ ਵਰਕ ਹੈ ਕਰ ਸਕਦੇ ਹੋ। ਵਾਈਟ ਦੇ ਉੱਪਰ ਵਾਈਟ ਹੀ ਆਪਾਂ ਔਰਗੈਂਜ਼ਾ ਲਗਾ ਕੇ ਵਰਕ ਕਰ ਦਾਂਗੇ। ਸੋ ਇਹ ਵੀ ਪ੍ਰਿੰਟ ਹੈ ਜਿਹੜਾ ਬਹੁਤ ਹੀ ਪਿਆਰਾ ਹੈ ਜੀ। ਇਹ ਵੀ ਕਰੀਮ ਬਾਟਮ ਦੇ ਨਾਲ ਇਹ ਆਪਣੇ ਕੋਲੇ ਅਵੇਲੇਬਲ ਹੈਗੀਆਂ। ਇਹ ਆਪਾਂ ਕਾਫੀ ਆਪਣੇ ਕੋਲੇ ਸ਼ਰਟ ਸੂਟ ਆ ਜਿਹੜੇ ਬਣਾਏ ਆ ਤੇ ਬਣਾ ਵੀ ਰਹੇ ਆ ਆਪਾਂ, ਕਿਉਂਕਿ ਇਹ ਆਪਾਂ ਕਾਫੀ ਬਾਹਰ ਭੇਜਣੇ ਸੀ। ਇਹਦੇ ਨਾਲ ਤੁਸੀਂ ਕਰੀਮ ਬਾਟਮ ਕਰ ਸਕਦੇ ਹੋ ਔਰ ਇਹਦੇ ਨਾਲ ਤੁਸੀਂ ਵਾਈਟ ਬਾਟਮ ਕਰਵਾ ਸਕਦੇ ਹੋ। ਇਹ ਆਪਣੇ ਕੋਲ ਪੀਸਿਸ ਆ ਜਿਹੜੇ ਹਜੇ ਵੀ ਕਾਫੀ ਅਵੇਲੇਬਲ ਹੈਗੇ ਆ, ਕਾਫੀ ਆਪਾਂ ਇਹਦੇ ਨਾਲ ਬਣਾ ਵੀ ਚੁੱਕੇ ਆ। ਸੋ ਜਦੋਂ ਬਣ ਗਏ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇਹ ਪ੍ਰਿੰਟ ਆ ਬਹੁਤ ਹੀ ਬਰੀਕ ਹੈ ਔਰ ਇਹ ਕੈਮਰਿਕ ਕਾਟਨ ਹੈ ਜੀ। ਇਹਦੇ ਨਾਲ ਕਾਟਨ ਦਾ ਹੀ ਬਾਟਮ ਲੱਗੇਗਾ ਔਰ ਤੁਸੀਂ ਇਹ ਵੀ ਲੇਸਿਸ ਜਿਵੇਂ ਇਨਸਰਟ ਕਰਵਾ ਕੇ ਤੁਸੀਂ ਲੈ ਸਕਦੇ ਹੋ। ਸੋ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਆ ਜਿਹੜੇ ਸ਼ੇਅਰ ਕਰਦੇ ਰਵਾਂਗੇ। ਸੋ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ। ਸਾਰਿਆਂ ਦੇ ਆਰਡਰ ਆ ਜਿਹੜੇ ਆਪਾਂ ਟਾਈਮ ਟੂ ਟਾਈਮ ਭੇਜ ਰਹੇ ਹਾਂ ਜੀ। ਥੋੜ੍ਹਾ ਬਹੁਤ ਚੱਲ ਰਿਹਾ, ਬਾਕੀ ਆਪਾਂ ਟਾਈਮ ਟੂ ਟਾਈਮ ਹੀ ਇਸ ਵਾਰ ਜਿਹੜਾ ਰੱਖਾਂਗੇ, ਕਿਉਂਕਿ ਬਹੁਤ ਸਾਰੀ ਪ੍ਰੋਬਲਮ ਸੀ, ਬਹੁਤ ਸਾਰੀਆਂ ਸ਼ਿਕਾਇਤਾਂ ਸੀ। ਸੋ ਉਹਨਾਂ ਨੂੰ ਦੂਰ ਕਰਨ ਲਈ ਆਪਾਂ ਤੁਹਾਨੂੰ ਟਾਈਮ ਟੂ ਟਾਈਮ ਆ ਜਿਹੜੇ ਕੋਰੀਅਰ ਭੇਜ ਰਹੇ ਹਾਂ। ਸੋ ਜੀ, ਬਹੁਤ ਬਹੁਤ thank you video watch ਕਰਨ ਲਈ। Thank you so much.